ਅੱਛਾ।
ਕੰਚਨਪ੍ਰੀਤ ਨੇ ਪੰਜਾਬ ਦਾ ਖੂਫੀਆ ਤੰਤਰ ਇੰਟੈਲੀਜੈਂਸੀ ਨੂੰ ਇੱਕ ਵਾਰੀ ਫੇਲ ਕਰ ਦਿੱਤਾ।
ਲੱਗੇ ਲੱਗੇ ਹੋਏ।
ਪੰਜਾਬ ਸਰਕਾਰ ਦੇ ਵੀ ਇੱਥੋਂ ਕਾਰਗੁਜ਼ਾਰੀ ਸਾਹਮਣੇ ਆ ਗਈ। ਕਦੇ ਉਹਨੂੰ ਕੋਈ ਮੀਡੀਆ ਮੀਡੀਆ ਨੂੰ ਵੀ ਨਹੀਂ ਪਤਾ ਲੱਗਿਆ। ਮੀਡੀਆ ਦੇ ਸੂਤਰ ਵੀ ਹੁਣ ਲੱਗਦਾ ਆ ਵੀ ਉਹ ਵਿਚਾਰੇ ਜਿਹੜੇ ਨੇ ਪਛਤਾਉਂਦੇ ਹੋਣੇ ਆ ਵੀ ਅਸੀਂ ਸੂਤਰ ਕਿਵੇਂ ਬਣ ਗਏ ਆ।
ਇਹ ਤੁਸੀਂ
ਕੰਚਨਪ੍ਰੀਤ ਦੇ ਖਿਲਾਫ ਜੋ ਐਫ ਆਰ ਆਈ ਕਰਾਈ ਗਈ ਹੈ, ਚਲੋ ਜੋ ਵੀ ਮਸਲਾ ਹੈ ਆਪਾਂ ਉਹਦੇ ਤੇ ਗੱਲ ਨਹੀਂ ਕਰਦੇ, ਪਰ ਇੱਕ ਵਾਰੀ ਕੰਚਨਪ੍ਰੀਤ ਨੇ ਜਿਹੜਾ ਖੂਫੀਆ ਤੰਤਰ ਹੈ ਉਹਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਤਾ, ਪੰਜਾਬ ਸਰਕਾਰ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਤਾ।
ਚਲੋ ਠੀਕ ਹੈ, ਮੈਂ ਕਰਦਾ।
ਉਸ ਤੋਂ ਵੱਡੀ ਗੱਲ ਇਹ ਹੋਈ ਕਿ ਉਸ ਦੀ ਅਰੈਸਟ ਪਾਈ ਗਈ। ਅਰੈਸਟ ਪਾਉਣ ਤੋਂ ਬਾਅਦ ਤੁਸੀਂ ਇਹ ਵੇਖੋ ਵੀ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਪਿੱਛੇ ਕਿੱਡਾ ਵੱਡਾ ਸਟੈਂਡ ਲਿਆ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਕਿਉਂਕਿ ਅਕਾਲੀ ਦਲ ਵਾਕਈ ਆਪਣੇ ਵਰਕਰਾਂ ਦੇ ਪਿੱਛੇ ਢਾਲ ਬਣ ਕੇ ਖੜਦਾ ਆ। ਇਦਾਂ ਕਿਸੇ ਵੀ ਪਾਰਟੀ ਦੇ ਅੱਜ ਤੱਕ ਨਹੀਂ ਮੈਂ ਵੇਖਿਆ ਵੀ ਖੜਾ ਕੀਤਾ ਹੋਵੇ, ਜਿਸ ਤਰ੍ਹਾਂ ਉਹਨਾਂ ਨੇ ਪਿੱਛੇ ਵੀ ਸ਼ਾਮ ਨੂੰ ਸੁਣਵਾਈ ਹੋਈ ਹੈ, ਤੜਕੇ ਚਾਰ ਵਜੇ ਤੱਕ ਕੋਰਟ। ਇਹ ਸਾਡੇ ਦੇਖਣ 'ਚ ਤਾਂ ਪਹਿਲੀ ਵਾਰੀ ਲੱਗਿਆ ਵਾ, ਬਾਕੀ ਚਲੋ ਹੋ ਸਕਦਾ ਸ਼ਾਇਦ ਕਈ ਵਾਰੀ ਕੋਰਟਾਂ ਲੱਗੀਆਂ ਨੇ ਇਹ, ਪਰ ਪਹਿਲੀ ਵਾਰੀ ਵੇਖਣ ਨੂੰ ਮਸਲਾ ਸਾਹਮਣੇ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਰਾਤ ਨੂੰ ਸਾਰੀ ਰਾਤ ਜਿਹੜੀ ਹੈ ਕੋਰਟ ਲਵਾ ਕੇ, ਬਹਿਸ ਕਰਾ ਕੇ ਸਵੇਰੇ ਤੜਕੇ ਕੰਚਨਪ੍ਰੀਤ ਜਿਹੜੀ ਹੈ ਬਰੀ ਕਰਵਾ ਕੇ ਲੈ ਗਏ। ਇਹ ਬੜੀ ਵੱਡੀ ਉਹਨਾਂ ਵਾਸਤੇ ਜਿੱਤ ਵੀ ਹੈ ਤੇ ਸਿਸਟਮ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਵੀ ਹੈ, ਤੇ ਖਾਸ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਵੀ ਇਸ ਗੱਲ ਦੀ ਨਮੋਸ਼ੀ ਝੱਲਣੀ ਪੈ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਹੈ ਬਦਲਾਖੋਰੀ ਦੀ ਭਾਵਨਾ ਜਾਂ ਨਫ਼ਰਤੀ ਭਾਵਨਾ ਪੈਦਾ ਪੰਜਾਬ ਦੇ ਵਿੱਚ ਨਾ ਕਰੋ। ਪੰਜਾਬ ਪੰਜਾਬੀਆਂ ਦਾ ਹੈ, ਭਾਈਚਾਰਕ ਸਾਂਝ ਬਰਕਰਾਰ ਹੋਣੀ ਚਾਹੀਦੀ ਹੈ, ਚਾਹੇ ਕੋਈ ਹਿੰਦੂ ਮੁਸਲਿਮ ਹੈ, ਚਾਹੇ ਸਿੱਖ ਹੈ। ਇਸ ਤੋਂ ਇਲਾਵਾ ਰਾਜਨੀਤਿਕ ਪਾਰਟੀਆਂ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਰਾਜਨੀਤੀ ਕਰੋ, ਤੁਹਾਨੂੰ ਮੁਬਾਰਕ ਹੈ, ਪਰ ਇਦਾਂ ਦੀ ਬਦਲਾਖੋਰੀ ਵਾਲੀ ਰਾਜਨੀਤੀ, ਇਦਾਂ ਦੀ ਆਪਸ ਦੇ ਵਿੱਚ ਜਿਹੜੀ ਈਰਖਾ ਵਾਲੀ ਰਾਜਨੀਤੀ ਹੈ, ਇਹ ਸਾਡੇ ਆਉਣ ਵਾਲੇ ਪੰਜਾਬ ਦੇ ਲਈ ਸੰਕਟ ਪੈਦਾ ਕਰ ਸਕਦੀ ਹੈ, ਸਾਡੇ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਆ ਇਹ ਠੇਸ ਪਹੁੰਚਾ ਸਕਦੀ ਹੈ। ਇਸ ਕਰਕੇ ਤੁਹਾਨੂੰ ਇਸ ਗੱਲ ਨੂੰ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਸਮਝਣਾ ਪਊਗਾ। ਤੁਹਾਡੀ ਇਸ ਚੀਜ਼ ਦੇ ਵਿੱਚ ਬੜੀ ਵੱਡੀ ਹੇਠੀ ਹੋਈ ਹੈ, ਤੁਸੀਂ ਇਦਾਂ ਦੇ ਕੰਮ ਨਾ ਕਰੋ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇੱਕ ਬਦਲਾਅ ਵਾਸਤੇ ਚੁਣਿਆ ਸੀ ਤੇ ਤੁਸੀਂ ਉਹ ਬਦਲਾਅ ਦੇ ਜਿਹੜੇ ਪੰਜਾਬ ਦੇ ਮੁੱਦੇ ਆ, ਪੰਜਾਬ ਦੀ ਤਰੱਕੀ ਦੇ ਮੁੱਦੇ ਆ, ਨਸ਼ੇ ਦਾ ਮੁੱਦਾ ਆ, ਬੇਰੁਜ਼ਗਾਰੀ ਦਾ ਮੁੱਦਾ, ਉਹਦੇ ਤੇ ਗੱਲ ਕਰੋ, ਨਾ ਕਿ ਤੁਸੀਂ ਵਿਰੋਧੀ ਧਿਰਾਂ ਨੂੰ ਦਬਾ ਕੇ ਆਪਣੇ ਨਾਲ ਜੋੜੋ ਜਾਂ ਉਹਨਾਂ ਦੇ ਉੱਪਰ ਸ਼ਿਕੰਜਾ ਕੱਸੋ। ਜਾਂ ਜੋ ਕਾਨੂੰਨੀ ਤਹਿਤ ਲੜਾਈ ਹੋਣੀ ਹੈ, ਕਾਨੂੰਨ ਜੋ ਉਹਨਾਂ ਦੇ ਪਤੀ ਹੈ, ਜੋ ਅੰਮ੍ਰਿਤਪਾਲ ਬਾਠ ਹੈ, ਉਹ ਗੈਂਗਸਟਰ ਹੈ ਕਿ ਨਹੀਂ ਹੈ, ਉਸ ਤੇ ਕੀ ਕਾਰਵਾਈ ਚੱਲ ਰਹੀ ਹੈ, ਕੀ ਕਾਨੂੰਨੀ ਧਾਰਾਵਾਂ ਲੱਗੀਆਂ, ਉਹ ਕਾਨੂੰਨ ਆਪਣੇ ਆਪ ਕੋਰਟ ਦੇਖੂਗੀ। ਪਰ ਇੱਥੇ ਇੱਕ ਬੜੀ ਵੱਡੀ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੇ ਵਿੱਚ ਇੱਕ ਚਾਅ ਪੈਦਾ ਹੋ ਗਿਆ ਕਿ ਲੋਕ ਫਿਰ ਦੁਬਾਰਾ ਇਸ ਮੁੱਦੇ ਨੂੰ ਵੇਖ ਕੇ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਆ ਕਿ ਵਾਕਈ ਸੁਖਬੀਰ ਸਿੰਘ ਬਾਦਲ ਹੈ, ਉਹ ਆਪਣੇ ਜਿਹੜੇ ਵਰਕਰ ਨੇ, ਆਪਣੇ ਜਿਹੜੇ ਮਤਲਬ ਕਿ ਜੋ ਵੀ ਉਹਨਾਂ ਨਾਲ ਜੁੜੇ, ਉਹਨਾਂ ਦੇ ਮਗਰ ਢਾਲ ਬਣ ਕੇ ਖੜਦਾ। ਇਹ ਇੱਕ ਬੜੀ ਵੱਡੀ ਮਿਸਾਲ ਪੈਦਾ ਕੀਤੀ, ਉਹ ਵੀ ਮਾਝੇ ਦੀ ਧਰਤੀ ਤੇ। ਇਸ ਕਰਕੇ ਜਿਹੜਾ ਆ ਲੋਕਾਂ ਦਾ ਹੁਣ ਝੁਕਾਅ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਜ਼ਿਆਦਾ ਹੋਣਾ ਆ, ਤੇ ਪਰ ਆਮ ਆਦਮੀ ਪਾਰਟੀ ਨੂੰ ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾਗਾ।